ਸਾਡੇ ਪਿੰਡ ਦਾ ਮਾਹੌਲ। ਤਾਂ ਪਾਣੀ ਘਟ ਗਿਆ, ਅੱਗੇ ਤਾਂ ਬਾਹਲਾ ਸੀ ਤੇ। ਗੁਰਦੁਆਰੇ ਕੋਲੇ ਪਾਣੀ ਖੜਦਾ, ਹੋਰ ਕਿਤੇ ਨਹੀਂ ਖੜਦਾ। ਸਾਰਾ ਪਿੰਡ ਉੱਚਾ ਵਧੀਆ ਹੈਗਾ ਤੇ ਗੁਰੂ ਘਰ ਕੋਲੇ ਕੋਈ ਨਿਗਾਹ ਨਹੀਂ ਰੱਖਦਾ, ਬੁਰਾ ਹਾਲ ਆ ਇੱਥੇ। ਪਾਣੀ ਦੇ ਵਿੱਚ ਉਤਰੇ ਹੋਏ ਆ। ਰੱਬ ਹੋਰ ਆਊਗਾ। ਦੇਖੋ ਕੀ ਬਣੂ। ਬਹੁਤ ਟਾਈਮ ਦੀ ਸੜਕ ਬਣੀ ਹੋਈ ਹੈ ਇਹ, ਦੂਆ ਬਸ ਗੌਰ ਹੀ ਨਹੀਂ ਕੀਤੀ ਕਿਸੇ ਨੇ। ਹੋਰ ਕਿਤੇ ਪਾਣੀ ਨਹੀਂ ਖੜਦਾ, ਬਸ ਇਕੱਲਾ ਗੁਰਦੁਆਰੇ ਕੋਲੇ ਪਾਣੀ ਆ ਕੇ ਖੜ ਜਾਂਦਾ, ਨਾ ਕੋਈ ਬੋਲਦਾ। ਇਹ ਹੱਕ ਆ ਸਰਪੰਚ ਦਾ, ਮੈਂਬਰਾਂ ਦਾ, ਕੋਈ ਗੌਰ ਨਹੀਂ ਕਰਦਾ ਇਹਨਾਂ ਨੂੰ। ਲੈ। ਕਿੱਧਰ ਨੂੰ ਜਾਂਦਾ ਓਏ? ਅੱਛਾ। ਮੀਂਹ ਪਈ ਜਾਂਦਾ, ਲੋਕ ਸੱਥ 'ਚ ਬੈਠੇ ਖੇਡੀ ਜਾਂਦੇ ਆ। ਇੱਕ ਆਹ ਸੱਥ ਕੋਲੇ ਲੋਕ ਇੱਥੇ ਬਹਿੰਦੇ, ਜਮਾਂ ਗੌਰ ਨਹੀਂ ਕਰਦੇ, ਤਾਂ ਖੇਡ ਕੇ ਤੁਰ ਜਾਂਦੇ ਆ ਘਰਾਂ ਨੂੰ। ਜਿੱਥੇ ਬਹਿਣਾ ਉੱਥੇ ਆਪਦਾ ਥਾਂ ਤਾਂ ਲੋਟ ਕਰ ਲਈਏ ਯਾਰ। ਦੇਖੋ, ਇੱਥੇ ਪਾਣੀ ਖੜ੍ਹਾ ਹੀ ਰਹਿੰਦਾ 24 ਘੰਟੇ। ਮਾੜਾ ਜਿਹਾ ਮੀਂਹ ਆ ਜਾਵੇ, ਇੱਥੇ ਪਾਣੀ ਖੜ੍ਹਨ ਹੀ ਖੜ੍ਹਨ। ਹੁਣ ਤਾਂ ਪਾਣੀ ਤੁਹਾਨੂੰ ਪਤਾ ਹੀ ਮੀਂਹ ਕਿੰਨਾ ਪੈਂਦਾ, ਬੁਰਾ ਹਾਲ ਆ। ਓ ਯਾਰ।
ਆਹ ਦੇਖੋ, ਸਾਰੇ ਪਿੰਡ ਦਾ ਇਹੀ ਹਾਲ ਆ। ਆਹ ਸੜਕ ਆ, ਕੱਲੀ ਇਹ ਸੜਕ ਰਹੀ ਕਿਹੜੀ ਬਣਾਉਣ ਵਾਲੀ ਆ, ਬਾਕੀ ਸਾਰੀਆਂ ਫਿਰਨੀਆਂ ਪੱਕੀਆਂ, ਸਾਰੀਆਂ ਗਲੀਆਂ ਪੱਕੀਆਂ। ਕਿਵੇਂ ਆ ਓਏ?